ਹੈਲੋ ਜੀ, ਗੁੱਡ ਮਾਰਨਿੰਗ। ਹੋਰ ਸੁਣਾਓ ਸਾਰੇ ਕਿਵੇਂ ਹੋ? ਤੇ ਬਹੁਤ ਜ਼ਿਆਦਾ ਹਨੇਰਾ ਆ ਕਿਉਂਕਿ ਅਸੀਂ ਜਾਣਾ ਸੀ ਬਠਿੰਡਾ ਮਾਨਸਾ ਤੇ ਇਹ ਹੋ ਗਏ ਨੇ ਬਿਮਾਰ, ਬੁਖਾਰ ਬਹੁਤ ਜ਼ਿਆਦਾ ਚੜ੍ਹਿਆ, ਫਿਰ ਆਪਾਂ ਕੈਂਸਲ ਕਰਤਾ ਜਾਣਾ। ਤੇ 4 ਵਜੇ ਆਪਾਂ ਜਾਣਾ ਸੀ ਘਰੋਂ ਤੇ ਹੁਣ ਵੱਜੇ ਆ 3:45 ਹੋਏ ਆ ਤੇ 2:30 ਵਜੇ ਦੇ ਉੱਠੇ ਆ ਸਾਰੇ ਜਾਣੇ। ਤੇ ਫਿਰ ਮਤਲਬ ਕਿ 4 ਵਜੇ ਤੱਕ ਆਪਾਂ ਚੜ੍ਹਨਾ ਸੀਗਾ ਜਾ ਕੇ। ਅੰਮ੍ਰਿਤਸਰ ਤੋਂ ਸਿੱਧੀ ਬੱਸ ਜਾਣੀ ਸੀ ਸਾਡੇ ਸ਼ਹਿਰ ਸਰਦੂਲਗੜ੍ਹ ਤੇ ਮਤਲਬ ਕਿ 5:15 ਬੱਸ ਜਾਣੀ ਸੀ ਤੇ ਸੋ ਇਸ ਕਰਕੇ ਆਪਾਂ ਕੈਂਸਲ ਕਰਤਾ। ਕਦੀ ਨਹੀਂ ਉੱਠੇ ਤੜਕੇ, ਨਾ ਹੀ ਉੱਠਿਆ ਗਿਆ ਵਾ, ਬੱਚੇ ਸਾਰੇ ਉੱਠੇ ਆ ਤੇ ਹੁਣ ਕੈਂਸਲ ਹੋ ਗਿਆ ਕਿਉਂਕਿ ਇਹਨਾਂ ਨੂੰ ਬਹੁਤ ਜ਼ਿਆਦਾ ਬੁਖਾਰ ਚੜ੍ਹ ਗਿਆ ਵਾ ਤੇ ਇਸ ਕਰਕੇ ਜਾਣਾ ਕੈਂਸਲ ਹੋ ਗਿਆ। ਸਾਰਿਆਂ ਨੇ ਚਾਹ ਚੂਹ ਪੀ ਲਈ ਆ। ਇੱਧਰ ਆ ਸੁੱਤੇ ਦੋ ਦੋ ਕੰਬਲ ਲੈ ਕੇ। ਹਾਂਜੀ, ਇਹ ਬਾਹਰ ਦਾ ਮਾਹੌਲ ਆ ਜੋ ਕਿ ਆਹ ਸੜਕ ਤੇ ਤਾਂ ਲਾਈਟਾਂ ਜਗਦੀਆਂ ਨੇ ਤੇ ਬਾਕੀ ਹਨੇਰਾ ਹਲੇ, ਬਾਬਾ ਜੀ ਵੀ ਨਹੀਂ ਬੋਲੇ ਗੁਰਦੁਆਰੇ। ਤੇ ਸੋ ਆਪਾਂ ਵਲੋਗ ਬਣਾਉਣਾ ਸਟਾਰਟ ਕਰਤਾ ਤੇ ਬੱਚੇ ਜਾਗਣ ਡਏ ਆ, ਸਭ ਟੀਵੀ ਵੇਖਣ ਡਏ ਆ ਤੇ ਬੱਚੇ ਹੀ ਟਾਈਮ ਨਾਲ ਉੱਠ ਗਏ ਸੀ ਕਿਉਂਕਿ ਉਹਨਾਂ ਨੂੰ ਚਾਅ ਸੀ ਬਹੁਤ ਜ਼ਿਆਦਾ ਜਾਣ ਦਾ ਤੇ ਰੋਣ ਲੱਗ ਗਏ। ਆਖਿਆ, ਮੈਂ ਕਿਹਾ ਪਾਪਾ ਠੀਕ ਨਹੀਂ ਆ, ਰਹਿਣ ਦਿਓ, ਕੋਈ ਗੱਲ ਨਹੀਂ, ਬੁਖਾਰ ਆ। ਮੈਂ ਸਮਝਾਇਆ ਕਿ ਜੇ ਆਪਾਂ ਨੂੰ ਬੁਖਾਰ ਹੁੰਦਾ, ਮੈਨੂੰ ਬੁਖਾਰ ਹੁੰਦਾ ਤੇ ਫਿਰ ਆਪਾਂ ਜਾਣਾ ਸੀ? ਫਿਰ ਜਾਇਆ ਨਹੀਂ ਸੀ ਜਾਣਾ। ਤੇ ਮਸਾਂ ਹੀ ਬੱਚਿਆਂ ਨੂੰ ਰੋਕਿਆ, ਫਿਰ ਤਾਂ ਕਰਕੇ ਆਪਣਾ ਜਾਣਾ ਕੈਂਸਲ ਹੋ ਗਿਆ। ਤੇ ਚਲੋ ਜੀ, ਮਿਲਦੇ ਹਾਂ ਆਪਾਂ, ਬਣੇ ਰਹੋ ਮੇਰੇ ਵਲੋਗ ਨਾਲ ਐਂਡ ਤੱਕ। ਤੇ ਜਦੋਂ ਆਪਾਂ ਪਿੰਡ ਪਹੁੰਚਦੇ ਹਾਂ, ਫਿਰ ਕਰਾਂਗੇ ਤੁਹਾਡੇ ਨਾਲ ਵੀਡੀਓ ਸ਼ੇਅਰ। ਤੇ ਆਪਾਂ ਜਾਣਾ ਬਠਿੰਡਾ ਮਾਨਸਾ।
ਉਹਨੇ ਕਹਿਣਾ ਸਿਆਣੀ ਬਿਆਣੀ ਮਾਂ ਸੀ।
ਕੈ ਨਾਨਕ ਸਭ ਪ੍ਰਭ ਕੇ ਹਾਥੇ। ਕਈ ਕੋਟ ਬੈਰਾਗੀ ਰਾਮਾ ਸੰਤ ਲਾਗੀ। ਕਈ ਕੋਟ ਪ੍ਰਭ ਕੋ ਖੋਜੰਤੇ, ਆਸਮ ਪਾਰ ਬ੍ਰਹਮ ਲਹੰਤੇ।
ਕਈ ਕੋਟ ਸੰਤ ਪ੍ਰਭ ਆਸ, ਕੋ ਮਿਲਿਓ ਪ੍ਰਭ ਅਬਿਨਾਸ।
ਕਈ ਕੋਟ ਮਾਂਗੇ ਸਤਸੰਗ, ਪਾਰ ਬ੍ਰਹਮ ਤਿਨ ਲਾਗਾ ਰੰਗ।
ਜਿਨ ਕੋ ਹੋਇਆ ਸੋ ਕੁਛ ਸੰਗ, ਨਾਨਕ ਤੇ ਜਨ ਸਦਾ ਧੰਨ ਧੰਨ।
ਕਈ ਕੋਟ ਖਾਣੀ ਅਰ ਖੰਡ, ਕਈ ਕੋਟ ਆਕਾਸ਼ ਬ੍ਰਹਮੰਡ।
ਕਈ ਕੋਟ
ਹਾਂਜੀ, ਫਿਰ ਆਪਾਂ ਤੁਰ ਪਏ ਸੀ ਮਾਨਸਾ ਬਠਿੰਡੇ ਨੂੰ ਤੇ ਤੜਕੇ ਤੜਕੇ ਸਵੇਰ ਦਾ ਟਾਈਮ ਆ, ਜੋ ਕਿ ਬੱਸ 5:15 ਤੁਰਨੀ ਸੀ ਸਾਡੇ ਸਿੱਧੇ ਪਿੰਡ। ਤੇ ਫਿਰ ਆਪਾਂ ਸਾਨੂੰ ਛੱਡ ਕੇ ਆਏ ਸੀ ਗੱਡੀ 'ਤੇ ਜਾ ਕੇ ਅੰਮ੍ਰਿਤਸਰ। ਤੇ ਤੜਕੇ ਦਾ ਮੌਸਮ ਜਾਂ ਦਿਨ ਦਾ ਮੌਸਮ ਬਹੁਤ ਹੀ ਵਧੀਆ ਸੀ। ਤੇ ਆਪਾਂ ਤਾਂ ਮੈਂ ਸੋਚਿਆ ਬਾਅਦ 'ਚ ਕਿ ਆਪਾਂ ਐਵੇਂ 10 ਵਜੇ ਉੱਠਦੇ ਹਾਂ, ਬਾਹਰ ਦੀ ਦੁਨੀਆ ਤੁਰੀ ਫਿਰਦੀ ਸੀ। 5-6 ਵਜੇ ਤੁਰੇ ਫਿਰਦੇ ਸੀ ਲੋਕ ਤਕਰੀਬਨ। ਤੇ ਇੱਥੇ ਤਾਂ ਮੈਨੂੰ ਲੱਗਦਾ 4, 4:30 ਦਾ ਟਾਈਮ ਆ ਤੇ ਦੁਨੀਆ ਸਭ ਤੁਰੀ ਫਿਰਦੀ ਆ।
ਹੈਲੋ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਹਾਂਜੀ, ਅਸੀਂ ਪਹੁੰਚ ਗਏ ਹਾਂ ਸ਼ਹਿਰ ਸਰਦੂਲਗੜ੍ਹ, ਪਿੰਡ ਪੇਕੇ, ਬੱਚਿਆਂ ਦੇ ਨਾਨਕੇ ਪਿੰਡ। ਤੇ ਇੱਥੇ ਬਹੁਤ ਜ਼ਿਆਦਾ ਹਨੇਰ ਆਉਣ ਡਿਆ ਏ ਤੇ ਮੌਸਮ ਹੋ ਗਿਆ ਥੋੜ੍ਹਾ ਠੰਡਾ।
ਜਾ ਕੇ ਸਭ ਤੋਂ ਪਹਿਲਾਂ ਵੱਡਾ ਮੇਰਾ ਟਾਸਕ ਪਤਾ ਕੀ ਸੀਗਾ? ਹੈਂ, ਇੰਨੇ ਸਾਰੇ ਪੈਸੇ ਜੇਬ 'ਚ ਸੰਭਾਲ ਕੇ ਰੱਖ ਜਾਣੇ।
ਅੱਛਾ।
ਹਾਂਜੀ, ਇਹ ਵੀਡੀਓ ਘਰ ਦੀ ਐਡਿਟ ਹੋ ਗਈ ਸੀ ਮੇਰੇ ਤੋਂ। ਅਤੇ ਹਾਂਜੀ, ਫਿਰ ਆਪਾਂ ਨਾ ਬਹੁਤ ਜ਼ਿਆਦਾ ਇੱਥੇ ਹਨੇਰ ਆਉਂਦਾ ਏ। ਇੱਥੇ ਇਸ ਇਲਾਕੇ 'ਚ, ਮਾਨਸਾ, ਬਠਿੰਡੇ, ਇੱਧਰ ਬਹੁਤ ਜ਼ਿਆਦਾ ਮਿੱਟੀ ਆ ਅਤੇ ਜਦੋਂ ਹਨੇਰ ਆਉਂਦਾ ਹੈ ਤਾਂ ਬਹੁਤ ਜ਼ਿਆਦਾ ਗੰਦ ਪੈ ਜਾਂਦਾ ਹੈ। ਅਤੇ ਫਿਰ ਇਸ ਕਰਕੇ ਮੰਮੀ ਲਾਗੇ ਸੀ, ਪਾਣੀ ਦੀ ਪਾਈਪ ਫੜੀ ਸੀ ਮੰਮੀ ਨੇ ਅਤੇ ਮੈਂ ਕਿਹਾ ਮੈਂ ਸਫਾਈ ਕਰਦੀ ਹਾਂ। ਅਤੇ ਫਿਰ ਅਸੀਂ ਜਾ ਕੇ ਸਫਾਈਆਂ ਕੀਤੀਆਂ।
ਹਾਂਜੀ, ਨਾਨਕੇ ਜਾ ਕੇ ਜੋਰਾਂ ਸ਼ੋਰਾਂ ਨਾਲ ਸਫਾਈਆਂ ਚੱਲਣ ਡੀਆਂ, ਕਿਉਂਕਿ ਸਾਨੂੰ ਖੁਦ ਹੀ ਕੰਮ ਕਰਨੇ ਪੈਂਦੇ ਆ, ਕਿਉਂਕਿ ਮੰਮੀ ਇੱਥੇ ਇਕੱਲੀ ਆ ਤੇ ਤਾਂ ਕਰਕੇ ਫਿਰ ਖੁਦ ਹੀ ਕੰਮ ਕਰਨੇ ਪੈਣੇ ਆ। ਤੇ ਬਹੁਤ ਜ਼ਿਆਦਾ ਹਨੇਰ ਆਇਆ ਸੀ ਤੇ ਬਹੁਤ ਜ਼ਿਆਦਾ ਖਿਲਾਰਾ ਪੈ ਗਿਆ ਸੀ ਤੇ ਇਸ ਕਰਕੇ ਸਫਾਈਆਂ ਕੀਤੀਆਂ ਸੀ ਪਹਿਲਾਂ, ਫਿਰ ਕਰਨੀਆਂ ਪੈਂਦੀਆਂ, ਬਹੁਤ ਜ਼ਿਆਦਾ ਗੰਦ ਸੀ। ਹਾਂਜੀ, ਛੁੱਟੀਆਂ 'ਚ ਕੌਣ ਕੌਣ ਆਪਣੇ ਨਾਨਕੇ ਪਿੰਡ ਗਏ ਆ ਜਾਂ ਕੁੜੀਆਂ ਆਪਣੇ ਪੇਕੇ ਗਈਆਂ ਨੇ? ਤੇ ਛੁੱਟੀਆਂ, ਕਿਉਂਕਿ ਤੁਹਾਨੂੰ ਪਤਾ ਛੁੱਟੀਆਂ 'ਚ ਜਾਣਾ ਪੈਂਦਾ ਵਾ, ਅੱਗੋਂ ਪਿੱਛੋਂ ਜਾਇਆ ਨਹੀਂ ਜਾਂਦਾ। ਤੇ ਦੱਸੋ ਫਿਰ ਕੌਣ ਕੌਣ ਪਹੁੰਚ ਗਈਆਂ ਨੇ ਕੁੜੀਆਂ ਆਪਣੇ ਪੇਕੇ ਤੇ ਬੱਚੇ ਆਪਣੇ ਨਾਨਕੇ, ਤਾਂ ਸਾਰੇ ਜਣੇ ਕਮੈਂਟਾਂ 'ਚ ਦੱਸਿਓ। ਤੇ ਬਾਕੀ ਗਰਮੀ ਬਹੁਤ ਆ, ਥੋੜ੍ਹਾ ਜਿਹਾ ਮੌਸਮ ਠੰਡਾ ਵੀ ਹੋ ਗਿਆ, ਪਰ ਹੱਲੇ ਬਹੁਤ ਜ਼ਿਆਦਾ ਗਰਮੀ ਆ।
ਰੁਕ ਜਾ, ਰੁਕ ਜਾ, ਪਾ ਤਾਂ ਲੈਣ ਦੋ। ਉਹ ਤਾਂ ਪਾ ਦੋ ਉੱਤੇ ਵੀ।
ਹਾਂਜੀ, ਆਪਾਂ ਮੰਮੀ ਕਹਿੰਦੀ ਸੀ ਕਿ ਕਾਲੇ ਛੋਲੇ ਬਣਾਉਣੇ ਆ ਅਤੇ ਤੋੜੀ ਵਿੱਚ ਬਣਾਉਣੇ ਆ, ਜੋ ਕਿ ਫਿਰ ਮੈਂ ਕਿਹਾ ਚਲੋ, ਮੰਮੀ ਕਹਿੰਦੀ ਆ ਮੇਰੇ ਉਹ ਮੰਮੀ ਥੋੜ੍ਹੀ ਨਾ ਮਤਲਬ ਕਿ ਡਿੱਗ ਗਏ ਸੀ ਅਤੇ ਉਹ ਗੋਡੇ 'ਤੇ ਥੋੜ੍ਹੀ ਸੱਟ ਲੱਗ ਗਈ ਆ, ਜੋ ਕਿ ਤੁਰਨਾ ਫਿਰਨਾ ਔਖਾ ਹੋ ਗਿਆ। ਅਤੇ ਫਿਰ ਮੰਮੀ ਕਹਿੰਦੀ ਤੂੰ ਅੱਗ ਬਾਲ, ਫਿਰ ਮੈਂ ਬਾਲੀ ਆ, ਪਹਿਲੀ ਵਾਰੀ ਅੱਗ ਬਾਲੀ ਆ। ਅਤੇ ਫਿਰ ਆਪਾਂ ਤੋੜੀ 'ਚ ਬਣਾਉਣੇ ਸੀ ਕਾਲੇ ਛੋਲੇ, ਸੋ ਇਸ ਕਰਕੇ ਫਿਰ ਆਪਾਂ ਤਿਆਰੀ ਕਰਨ ਲੱਗ ਗਏ ਸੀ ਸਬਜ਼ੀ ਦੀ, ਜੋ ਕਿ ਮਸਾਲਾ ਮੰਮੀ ਨੇ ਪੀਸਤਾ ਸੀ ਬੈਠ ਕੇ। ਫਿਰ ਮੈਂ ਇੱਥੇ ਲੂਣ ਪਾਉਣਾ ਸੀ ਕਾਲੇ ਛੋਲਿਆਂ 'ਚ ਅਤੇ ਲੂਣ ਲੈਣ ਆਈ ਸੀ ਮੈਂ ਅੰਦਰ ਰਸੋਈ 'ਚ। ਬਾਕੀ ਗੈਸ ਵੀ ਹੈਗਾ ਵਾ ਅਤੇ ਬਾਕੀ ਚੁੱਲ੍ਹੇ 'ਤੇ ਰੋਟੀਆਂ ਪਕਾਉਣੀਆਂ ਮੈਨੂੰ ਬਹੁਤ ਵਧੀਆ ਲੱਗਦੀਆਂ ਨੇ, ਕਿਉਂਕਿ ਸਾਡੇ ਉੱਥੇ ਸ਼ਹਿਰ ਚੁੱਲ੍ਹਾ ਨਹੀਂ ਹੈਗਾ। ਅਤੇ ਆਪਾਂ ਕਿਹਾ ਬਾਹਰ ਆਪਾਂ ਕੰਮ ਕਰਦੇ ਹਾਂ। ਤੋੜੀ ਦੇ ਵਿੱਚ ਛੋਲੇ ਧਰੇ ਆਪਾਂ ਅਤੇ ਫਿਰ ਮੰਮੀ ਕਹਿੰਦੀ ਕਿ ਇੱਥੇ ਸਬਜ਼ੀ ਬਣਾ ਕੇ ਫਿਰ ਇੱਥੇ ਰੋਟੀਆਂ ਲਾਹ ਲਿਓ। ਤੇ ਵੇਖੋ, ਮੈਂ ਨਾਲੇ ਬਾਕੀ ਸਿਰ ਨਹਾਤੀ ਸੀ ਕਿਉਂਕਿ ਬਹੁਤ ਜ਼ਿਆਦਾ ਹਨੇਰ ਪਿਆ ਸੀ ਤੇ ਸਿਰ ਦਾ ਮੇਰਾ ਬੁਰਾ ਹਾਲ ਆ, ਮੈਂ ਸਿਰ ਨਹੀਂ ਵਾਹਿਆ ਸੀ। ਤੇ ਬਾਕੀ ਉਹ ਦੇਖੋ ਉੱਪਰ ਕੋਠੇ 'ਤੇ ਬਿੱਲੀਆਂ, ਕਿਉਂਕਿ ਇੱਥੇ ਬਹੁਤ ਸਾਰੀਆਂ ਬਿੱਲੀਆਂ ਰੱਖੀਆਂ ਨੇ ਤੇ ਕੁੱਤੇ ਵੀ ਹੈਗੇ ਆ। ਤੇ ਉਹ ਬੰਨੇ 'ਤੇ ਬੈਠੀਆਂ ਹੋਈਆਂ ਸੀ ਬਿੱਲੀਆਂ। ਬਾਕੀ ਇੱਥੇ ਜੋ ਕਹਿੰਦੇ ਪਾਗਲਪੰਤੀ, ਪਾਗਲਪੰਤੀ ਹੋਣ ਡਈ ਸੀ ਇੱਥੇ। ਅਸੀਂ ਹਾਸਾ ਮਜ਼ਾਕ ਚੱਲਣ ਡਿਆ ਸੀ, ਅਸੀਂ ਪਾਥੀਆਂ ਲੱਭਣ ਡਏ ਸੀ, ਉਹ ਪਾਥੀਆਂ ਲੱਭ ਗਈਆਂ। ਤੇ ਮੰਮੀ ਕਹਿੰਦੀ ਪਾਥੀਆਂ ਅੰਦਰੋਂ ਲੈ ਆ, ਅੰਦਰ ਪਈਆਂ ਸੀ ਤੇ ਪਾਥੀਆਂ ਲਾ ਤੀਆਂ। ਅੱਗ ਬਹੁਤ ਵਧੀਆ ਬਲੀ ਆ ਤੇ ਅੱਗ ਵਧੀਆ ਬਲਣ ਡਈ ਆ ਪਾਥੀਆਂ ਦੀ ਤੇ ਬਾਕੀ ਲੱਕੜਾਂ ਲਾਈਆਂ ਨੇ। ਤੇ ਫਿਰ ਮੈਂ ਫਾਸਟ ਇੱਥੇ ਵੀਡੀਓ ਕਰਤੀ ਸੀ ਕਿਉਂਕਿ ਮੈਂ ਇੱਥੇ ਬਹੁਤ ਜ਼ਿਆਦਾ ਕੰਮ ਕੀਤੇ ਸੀ ਤੇ ਫਿਰ ਤਾਂ ਕਰਕੇ ਕੰਮ ਜ਼ਿਆਦਾ ਸੀ ਤੇ ਉਸ ਤੋਂ ਬਾਅਦ ਫਾਸਟ 'ਤੇ ਕਰਤੀ ਇਹ ਵਾਲੀ ਵੀਡੀਓ। ਫਿਰ ਕੱਪੜੇ ਵੀ ਧੋਣੇ ਸੀ, ਮਸ਼ੀਨ ਲਾਤੀ ਸੀ ਫਿਰ ਆਪਾਂ। ਤੇ ਕੱਪੜੇ ਵੀ ਜ਼ਿਆਦਾ ਸੀ ਕਿਉਂਕਿ ਆਪਾਂ ਆਏ ਸੀ, ਘੱਟਾ ਮਿੱਟੀ ਸੀ ਬਹੁਤ ਤੇ ਤੁਹਾਨੂੰ ਪਤਾ ਕੱਪੜੇ ਜਦੋਂ ਨਵੇਂ ਪਾ ਕੇ ਆਈਏ ਤੇ ਫਿਰ ਸਫ਼ਰ 'ਚ ਖਰਾਬ ਜਿਹੇ ਹੋ ਜਾਂਦੇ ਆ। ਤੇ ਫਿਰ ਮਸ਼ੀਨ ਇਸ ਕਰਕੇ ਮੈਂ ਇੱਥੇ ਅੰਦਰ ਰੱਖੀ ਦੀ ਮਸ਼ੀਨ, ਮੈਂ ਬਾਹਰ ਕੱਢਣ ਲੱਗੀ ਸੀ ਤੇ ਮੈਂ ਕੱਪੜੇ ਵੀ ਧੋਣੇ ਸੀ ਤੇ ਲਾਗੇ ਕਾਲੇ ਛੋਲੇ ਧਰ ਤੇ। ਮਸ਼ੀਨ ਨੂੰ ਰੇੜ੍ਹ ਕੇ ਆਪਾਂ ਬਾਹਰ ਲੈ ਆਏ। ਫਿਰ ਆਪਾਂ ਪੈਪ ਜੋੜਨ ਲੱਗ ਗਏ। ਇੱਥੇ ਸਮਰਸੀਬਲ ਲੱਗਾ ਹੋਇਆ ਵਾ, ਫਿਰ ਪੈਪ ਪਾ ਤੀ ਵਿੱਚ ਮਸ਼ੀਨ 'ਚ, ਜੋ ਕਿ ਸਿੱਧਾ ਪਾਣੀ ਆਇਆ, ਠੰਡਾ ਠੰਡਾ ਪਾਣੀ ਸੀ।
ਗਾਇਸ, ਬਹਿਨ।
ਪਾਣੀ ਬਹੁਤ ਜ਼ਿਆਦਾ ਠੰਡਾ ਸੀ। ਮੇਰਾ ਦਿਲ ਕਰਨ ਡਿਆ ਕਿ ਮੈਂ ਮੂੰਹ ਧੋਵਾਂ ਠੰਡੇ ਪਾਣੀ ਨਾਲ ਤੇ ਦਿਲ ਵੀ ਕਰ ਪਿਆ ਵੀ ਠੰਡੇ ਪਾਣੀ ਨਾਲ ਨਹਾਵਾਂ। ਤੇ ਚਲੋ ਜੀ, ਲਾਗੇ ਮਸ਼ੀਨ ਫਿਰ ਆਪਾਂ ਲਾ ਤੀ, ਫਿਰ ਮੈਂ ਨਹਾਤੀ ਵੀ ਸੀ। ਠੰਡਾ ਠੰਡਾ ਪਾਣੀ ਸੀ, ਬਹੁਤ ਹੀ ਮਜ਼ੇਦਾਰ ਸਮਰਸੀਬਲ ਦਾ ਪਾਣੀ। ਫਿਰ ਆਪਾਂ ਇੱਧਰ ਮਸ਼ੀਨ 'ਚ ਕੱਪੜੇ ਪਾਉਣ ਲੱਗ ਗਏ ਸੀ। ਨਵੇਂ ਨਵੇਂ ਕੱਪੜੇ ਪਹਿਲਾਂ ਪਾ ਤੇ ਸੀ, ਬਾਅਦ 'ਚ ਆਪਾਂ ਪੁਰਾਣੇ ਕੱਪੜੇ ਪਾਏ ਆ। ਚਾਦਰਾਂ ਚੂਦਰਾਂ ਧੋਣੀਆਂ ਸੀ, ਜੋ ਕਿ ਮੰਮੀ ਸਾਡੇ ਕੋਲ ਸੀ ਤੇ ਆਪਾਂ ਇਕੱਠੇ ਹੀ ਆਏ ਹਾਂ ਸਾਰੇ ਜਣੇ। ਤੇ ਜਦੋਂ ਤੁਹਾਨੂੰ ਪਤਾ ਬੰਦ ਘਰ ਹੋਵੇ ਤੇ ਬਹੁਤ ਜ਼ਿਆਦਾ ਘੱਟਾ ਹੁੰਦਾ ਵਾ, ਹਨੇਰੀਆਂ ਚੱਲਦੀਆਂ ਸੀ ਮਗਰੋਂ। ਤੇ ਜਦੋਂ ਆਏ ਆਪਾਂ ਤੇ ਚਾਦਰਾਂ ਵੀ ਸਾਰੀਆਂ ਮੰਮੀ ਨੇ ਮਤਲਬ ਆਣ ਕੇ ਚੁੱਕਤੀਆਂ ਕਿਉਂਕਿ ਗੰਦੀਆਂ ਸੀ ਤੇ ਰਸੋਈ 'ਚ ਘੱਟਾ ਬਹੁਤ ਸੀ, ਆਣ ਕੇ ਬਹੁਤ ਜ਼ਿਆਦਾ ਸਫਾਈ ਕਰਨੀ ਪਈ। ਤੇ ਇੱਧਰ ਮੈਂ ਭਾਂਡੇ ਧੋਣ ਲੱਗ ਗਈ ਸੀ ਕਿਉਂਕਿ ਇੱਥੇ ਪਿੰਡਾਂ ਦਾ ਕੰਮ ਤੁਹਾਨੂੰ ਪਤਾ ਖੁੱਲ੍ਹੇ, ਮਤਲਬ ਕਿ ਖੁੱਲ੍ਹੇ 'ਚ ਕਰਦੇ ਉੱਥੇ ਬੈਠ ਕੇ। ਤੇ ਮੈਂ ਕਿਹਾ ਚਲੋ ਮੈਂ ਭਾਂਡੇ ਧੋਂਦੀ ਹਾਂ। ਤੇ ਬਾਕੀ ਮੈਂ ਵੀ ਕਾਫੀ ਕੰਮ, ਭਾਂਡੇ ਭੂੰਡੇ ਮੈਂ ਹੀ ਧੋਂਦੀ ਹਾਂ। ਤੇ ਇੱਧਰ ਕੱਪੜੇ ਲਾ ਤੇ ਆ, ਮਸ਼ੀਨ ਘੁੰਮਣ ਡਈ ਆ, ਕੱਪੜੇ ਧੁੱਪਣ ਡਏ ਆ। ਤੇ ਇੱਧਰ ਮੌਸਮ ਬਹੁਤ ਵਧੀਆ, ਸ਼ਾਮ ਦਾ ਟਾਈਮ ਆ।
ਤੇ ਇੱਥੇ ਆਪਾਂ ਸਭ ਸਮਾਨ ਰੱਖ ਲਿਆ, ਪੀੜ੍ਹੀ ਰੱਖ ਲਈ ਆ। ਪੀੜ੍ਹੀ 'ਤੇ ਬੈਠ ਕੇ ਜੋ ਕਿ ਮਤਲਬ ਕਿ ਰੋਟੀਆਂ ਰਾਟੀਆਂ ਲਾਹੁਣੀਆਂ ਸੀ ਆਪਾਂ। ਉਸ ਤੋਂ ਬਾਅਦ ਮੈਂ ਬਾਹਰ ਆਈ ਸੀ, ਬਾਹਰ ਟਰੱਕ ਨੇ ਤੇ ਬਾਹਰ ਇੱਥੇ ਗਾਈਂ ਤੁਰੀ ਫਿਰਦੀ ਸੀ। ਬਾਹਰ 2 ਮਿੰਟ ਆਏ ਸੀ, ਮੈਂ ਕਿਹਾ ਵੀਡੀਓ ਬਣਾਉਂਦੇ ਹਾਂ, ਫਿਰ ਆਪਾਂ ਵੀਡੀਓ ਬਣਾਈ ਸੀ ਬਾਹਰ ਆਣ ਕੇ। ਫਿਰ ਮੈਂ ਆਣ ਕੇ ਕੱਪੜਿਆਂ ਨੂੰ ਹੰਘਾਲਣ ਲੱਗ ਗਈ, ਜੋ ਕਿ ਕੱਪੜੇ ਧੁੱਪ ਗਏ ਸੀ, ਫਿਰ ਮੈਂ ਹੰਘਾਲਣੇ ਸ਼ੁਰੂ ਕਰਤੇ। ਬਹੁਤ ਹੀ ਵਧੀਆ ਅੱਗ ਬਲਦੀ ਪਈ ਸੀ। ਕੱਪੜੇ ਧੋ ਕੇ ਆਪਾਂ ਸੁੱਕਣੇ ਪਾ ਤੇ ਸੀ। ਤੇ ਇੱਧਰ ਮੰਮੀ ਆਟਾ ਗੁੰਨ੍ਹਣ ਲੱਗ ਗਏ ਸੀ, ਕਹਿੰਦੇ ਮੈਂ ਬੈਠ ਕੇ ਆਟਾ ਗੁੰਨ੍ਹ ਦਿੰਦੀ ਹਾਂ। ਤੇ ਫਿਰ ਉਸ ਤੋਂ ਬਾਅਦ ਮੈਂ ਲਾਈ ਰੋਟੀ। ਤੇ ਚਲੋ ਜੀ, ਇੱਧਰ ਮੈਂ ਲੱਗ ਗਈ ਰੋਟੀ ਪਕਾਉਣ। ਤੁਹਾਨੂੰ ਪਤਾ ਕੁੜੀਆਂ ਵਿਚਾਰੀਆਂ ਦਾ ਸਹੁਰੇ ਵੀ ਬਹੁਤ ਕੰਮ ਕਰਨੇ ਪੈਂਦੇ ਆ, ਪੇਕੇ ਵੀ ਬਹੁਤ ਕੰਮ ਕਰਨੇ ਪੈਂਦੇ ਆ। ਵਿਚਾਰੀਆਂ ਡਰਦੀਆਂ, ਥੱਕ ਟੁੱਟ ਕੇ ਵਿਚਾਰੀਆਂ ਭੱਜਦੀਆਂ ਸਹੁਰਿਆਂ ਤੋਂ ਪੇਕੇ, ਤੇ ਫਿਰ ਪੇਕੇ ਆਣ ਕੇ ਵੀ ਕੰਮ ਕਰਨੇ ਪੈਂਦੇ ਆ। ਬਾਕੀ ਮੈਂ ਸ਼ੌਂਕ ਦੇ ਨਾਲ ਲੱਗੀ ਸੀ ਇੱਥੇ, ਮੈਂ ਕਿਹਾ ਮੈਂ ਚੁੱਲ੍ਹੇ 'ਤੇ ਰੋਟੀਆਂ ਮੈਂ ਲਾਹੁਣੀਆਂ, ਤੇ ਚੁੱਲ੍ਹੇ 'ਤੇ ਵਧੀਆ ਰੋਟੀਆਂ ਲੱਗਦੀਆਂ ਸੀ।
ਹੈਲੋ ਗਾਇਸ, ਆਪਾਂ ਬਣਾਉਣ ਲੱਗੇ ਹਾਂ ਰਾਤ ਦੀ ਰੋਟੀ ਉਹ ਚੁੱਲ੍ਹੇ ਤੇ। ਤੇ ਚੁੱਲ੍ਹੇ ਦੀਆਂ ਰੋਟੀਆਂ ਜੋ ਕਿ ਬਹੁਤ ਵਧੀਆ ਫੁੱਲ ਵੀ ਗਈ, ਦੇਖੋ।
ਵੇਖ ਖਾਧੀ ਤਾਂ ਮੈਨੂੰ ਦੱਸ ਦੇ, ਪਈਆਂ ਸੀ ਵਾਧੂ ਕੁੱਤੇ ਨੂੰ ਪਾਉਣ ਵਾਸਤੇ। ਮੈਨੂੰ। ਹਾਂਜੀ, ਬਾਕੀ ਮੇਰੀ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਸਾਰੇ ਜਣੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ, ਵੀਡੀਓ ਨੂੰ ਕਰ ਦਿਓ ਲਾਈਕ। ਤੇ ਆਪਾਂ ਗਏ ਸੀ, ਆਪਾਂ ਆ ਗਏ ਆਪਣੇ ਪਿੰਡ, ਪੇਕੇ, ਬੱਚਿਆਂ ਦੇ ਨਾਨਕੇ, ਜੋ ਕਿ ਵਧੀਆ ਵਲੋਗ, ਮਤਲਬ ਕਿ ਪੇਂਡੂ ਟਾਈਪ ਦਾ ਵਲੋਗ ਆਪਾਂ ਬਣਾਇਆ ਜੋ।